ਪੰਜਾਬ ਦੇ ਵਿੱਚ ਬਿਜਲੀ ਸੰਕਟ ਪੈਦਾ ਹੋ ਸਕਦਾ ਹੈ, ਇਹ ਖਦਸ਼ਾ ਮੁੱਖ ਮੰਤਰੀ Captain Amarinder ਸਿੰਘ ਨੇ ਜਤਾਇਆ ਹੈ। ਕਿਸਾਨ ਅੰਦੋਲਨ ਕਾਰਨ ਰੇਲ ਆਵਾਜਾਈ ਠੱਪ ਹੈ ਅਤੇ ਕੋਲਾ ਨਹੀਂ ਪਹੁੰਚ ਰਿਹਾ। ਕਈ ਹੋਰ ਉਤਪਾਦ ਸਣੇ ਕਿਸਾਨਾਂ ਨੂੰ ਯੂਰੀਆ ਦੀ ਵੀ ਕਿੱਲਤ ਹੋ ਸਕਦੀ ਹੈ। ਸਰਕਾਰ ਦੇ ਦਾਅਵੇ ਅਤੇ ਕੁਝ ਅਨੁਮਾਨਿਤ ਅੰਕੜਿਆਂ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਅਸਲ ਸਥਿਤੀ ਹੈ ਕੀ।
ਦੋ ਸਾਡੇ ਯੂਨਿਟ ਰਹਿ ਗਏ ਨੇ, ਕਿਸੇ ਦੇ ਕੋਲ ਇੱਕ ਇੱਕ ਦਿਨ ਦਾ ਕੋਲਾ ਹੈ, ਕਿਸੇ ਦੇ ਚਾਰ ਦਿਨ ਦਾ ਕੋਲਾ ਹੈ। ਅੱਜ ਜਿਹੜੀ ਹੁਣ ਥੋੜੀ ਵਾਢੀ ਮੰਡੀ ਚ ਆਉਣ ਲੱਗ ਗਈ, ਉਹ ਕਿੱਥੇ ਸਟੋਰ ਹੋਊਗੀ? ਕਿਉਂਕਿ ਸਟੋਰ ਤਾਂ ਪਹਿਲਾਂ ਹੀ ਸਾਡੇ ਭਰੇ ਨੇ। ਹੁਣ ਤੁਹਾਡੇ ਕੋਲ ਯੂਰੀਆ ਨਹੀਂ ਹੈ, ਸਾਡੇ ਕੋਲ ਦਸ ਪਰਸੈਂਟ ਯੂਰੀਆ ਜਿੰਨੀ ਤੁਹਾਨੂੰ ਕਣਕ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ।
ਖੇਤੀ ਕਾਨੂੰਨ ਖਿਲਾਫ ਚੱਲ ਰਹੇ ਕਿਸਾਨ ਅੰਦੋਲਨ ਕਾਰਨ ਹਾਲਾਤ ਬੇਹੱਦ ਪੇਚੀਦਾ ਬਣੇ ਹੋਏ ਨੇ। ਮੁੱਖ ਮੰਤਰੀ Captain Amarinder ਸਿੰਘ ਦੇ ਇਸ ਬਿਆਨ ਨੇ ਕਈ ਕਿਆਸਰਾਈਆਂ ਨੂੰ ਜਨਮ ਦਿੱਤਾ ਹੈ। ਪੰਜਾਬ 'ਚ ਰੇਲ ਸਪਲਾਈ ਬੰਦ ਹੋਣ ਕਾਰਨ ਸੂਬੇ ਨੂੰ ਵੱਡੀਆਂ ਮੁਸੀਬਤਾਂ 'ਚੋਂ ਲੰਘਣਾ ਪੈ ਸਕਦਾ ਹੈ। ਅਨੁਮਾਨਿਤ ਅੰਕੜਿਆਂ ਮੁਤਾਬਕ ਪੰਜਾਬ ਆਉਣ ਦੀ ਉਡੀਕ 'ਚ ਕਰੀਬ ਦੋ ਸੌ ਮਾਲ ਗੱਡੀਆਂ ਨੇ। ਦੋ ਸੌ ਮਾਲ ਗੱਡੀਆਂ 'ਚੋਂ ਅੱਸੀ ਟ੍ਰੇਨ 'ਚ ਕੋਲਾ ਭਰਿਆ ਹੋਇਆ ਹੈ। ਇਹਨਾਂ ਹਾਲਾਤਾਂ 'ਚ ਲਹਿਰਾ ਮੁਹੱਬਤ ਅਤੇ ਤਰਨਤਾਰਨ ਥਰਮਲ ਪਲਾਂਟ ਦੀ ਹਾਲਤ ਕੁਝ ਜ਼ਿਆਦਾ ਠੀਕ ਨਹੀਂ। ਪੰਜਾਬ ਸਰਕਾਰ ਮੁਤਾਬਕ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਦੋ ਯੂਨਿਟ ਬੰਦ ਨੇ। ਤਰਨਤਾਰਨ ਥਰਮਲ ਪਲਾਂਟ ਦਾ ਇੱਕ ਯੂਨਿਟ ਬੰਦ ਹੋ ਚੁੱਕਿਆ ਹੈ।
ਅਸਲੀਅਤ ਇਹ ਹੈ ਕਿ ਸਾਡੀ ਲਹਿਰਾ ਮੁਹੱਬਤ ਹੁਣ ਤਕਰੀਬਨ ਬੰਦ ਹੋਣ ਤੇ ਆ ਗਈ। ਸਾਡੀ ਜਿਹੜੀ ਉੱਥੇ ਜੀਵੀਕੇ ਦੀ ਸੀਗੀ ਆਪਣੇ ਤਰਨ ਤਾਰਨ ਦੇ ਕੋਲ, ਉੱਥੇ ਉਹ ਬੰਦ ਹੋ ਗਈ ਹੈ ਯੂਨਿਟ। ਦੋ ਸਾਡੇ ਯੂਨਿਟ ਰਹਿ ਗਏ ਨੇ, ਕਿਸੇ ਦੇ ਕੋਲ ਇੱਕ ਇੱਕ ਦਿਨ ਦਾ ਕੋਲਾ ਹੈ, ਕਿਸੇ ਦੇ ਚਾਰ ਦਿਨ ਦਾ ਕੋਲਾ ਹੈ।
ਇਸ ਤੋਂ ਇਲਾਵਾ ਤਲਵੰਡੀ ਸਾਬੋ ਅਤੇ ਰਾਜਪੁਰਾ ਥਰਮਲ ਪਲਾਂਟ ਦੀ ਸਮਰੱਥਾ ਵੀ ਘਟ ਗਈ ਹੈ। ਸੀਐਮ ਸਾਫ਼ ਕਹਿ ਰਹੇ ਨੇ ਕਿ ਕੋਲਾ ਕੁਝ ਹੀ ਦਿਨਾਂ ਦਾ ਬਚਿਆ ਹੈ। ਪੰਜਾਬ ਬਾਕੀ ਸਟੇਟ ਤੋਂ ਇੱਕ ਦਿਨ 'ਚ ਵੱਧ ਤੋਂ ਵੱਧ ਪੈਂਹਠ ਸੌ ਮੈਗਾਵਾਟ ਬਿਜਲੀ ਖਰੀਦ ਸਕਦਾ ਹੈ। ਪੰਦਰਾਂ ਅਕਤੂਬਰ ਦੋ ਹਜ਼ਾਰ ਵੀਹ ਨੂੰ ਤਲਵੰਡੀ ਸਾਬੋ ਥਰਮਲ ਪਲਾਂਟ ਦੀ ਇੱਕ ਸੌ ਅਠਵੰਜਾ ਲੱਖ ਯੂਨਿਟ ਪੈਦਾਵਾਰ ਸੀ। ਪੰਦਰਾਂ ਅਕਤੂਬਰ ਦੋ ਹਜ਼ਾਰ ਉੱਨੀ ਨੂੰ, ਯਾਨੀ ਕਿ ਪਿਛਲੇ ਸਾਲ, ਤਲਵੰਡੀ ਸਾਬੋ ਥਰਮਲ ਪਲਾਂਟ ਦੀ ਦੋ ਸੌ ਚਾਲੀ ਲੱਖ ਯੂਨਿਟ ਪੈਦਾਵਾਰ ਸੀ।
ਕਿ ਤੁਸੀਂ ਸੈਂਟਰਲ ਉੱਥੇ ਨੈਸ਼ਨਲ ਗ੍ਰਿਡ ਤੋਂ ਤੁਸੀਂ ਖਰੀਦ ਲਓ। ਕਿੰਨਾ ਅਸੀਂ ਖਰੀਦਾਂਗੇ ਨੈਸ਼ਨਲ ਗ੍ਰਿਡ ਤੋਂ ਔਰ ਕਿੱਥੋਂ ਪੈਸੇ ਆਉਣਗੇ ਉਹ ਗ੍ਰਿਡ ਤੋਂ ਲੈਣ ਵਾਸਤੇ? ਜਦ ਅਸੀਂ ਕੁਝ ਪੈਸੇ ਤਾਂ ਕਿਸਾਨਾਂ ਵਾਸਤੇ ਤਾਂ ਅਸੀਂ ਮੁਫਤ ਹੀ ਬਿਜਲੀ ਦੇ ਰਹੇ ਹਾਂ, ਤਾਂ ਫਿਰ ਪੈਸੇ ਕਿੱਥੋਂ ਆਉਣਗੇ ਤਾਂ ਕਿ ਅਸੀਂ ਨੈਸ਼ਨਲ ਗ੍ਰਿਡ ਤੋਂ ਖਰੀਦ ਸਕੀਏ? ਤੋ ਇਹ ਗੱਲਾਂ ਕੁਛ ਨੇ ਜਿਹੜੀ ਮੈਂ ਆਸ ਕਰਦਾ ਕਿ ਕਿਸਾਨ ਯੂਨੀਅਨਸ ਵੀ ਇਸ ਗੱਲ ਨੂੰ ਦੇਖਣਗੀਆਂ ਔਰ ਸੋਚਣਗੀਆਂ ਇਹਦੇ ਬਾਰੇ।
ਜਦੋਂ ਇਹਨਾਂ ਥਰਮਲ ਪਲਾਂਟ 'ਚੋਂ ਪੈਦਾਵਾਰ ਘਟ ਗਈ ਹੈ, ਅਜਿਹੇ 'ਚ ਪੂਰੇ ਪੰਜਾਬ 'ਚ ਹਾਲਾਤ ਕੁਝ ਜ਼ਿਆਦਾ ਠੀਕ ਨਹੀਂ। ਪੰਜਾਬ 'ਚ ਬਿਜਲੀ ਪੈਦਾ ਕਰਨ ਦੀ ਇੱਕ ਦਿਨ ਦੀ ਸਮਰੱਥਾ ਬਵੰਜਾ ਸੌ ਮੈਗਾਵਾਟ ਥਰਮਲ ਪਾਵਰ ਹੈ। ਅੱਜਕੱਲ੍ਹ ਪੰਜਾਬ 'ਚ ਬਿਜਲੀ ਪੈਦਾ ਕਰਨ ਦੀ ਇੱਕ ਦਿਨ ਦੀ ਸਮਰੱਥਾ ਗਿਆਰਾਂ ਸੌ ਮੈਗਾਵਾਟ ਥਰਮਲ ਪਾਵਰ ਹੈ। ਇੱਥੇ ਹੀ ਬਸ ਨਹੀਂ, ਰੇਲ ਰਾਹੀਂ ਪੈਟਰੋਲ ਡੀਜ਼ਲ ਦੇ ਉਤਪਾਦ ਵੀ ਰੋਕੇ ਹੋਏ ਨੇ। ਸਰਕਾਰ ਮੁਤਾਬਕ ਉਹ ਸਟੋਰ ਵੀ ਖਾਲੀ ਨਹੀਂ ਕਰ ਪਾ ਰਹੇ।
ਡੀਜ਼ਲ ਵੀ ਆਉਂਦਾ ਉਸ ਦੇ ਰਾਹੀਂ, ਪੈਟਰੋਲੀਅਮ ਪ੍ਰੋਡਕਟਸ ਸਾਡੇ ਆਉਂਦੇ ਨੇ। ਉਹਦੇ ਵਿੱਚ ਸਾਡੀ ਅੱਜ ਜਿਹੜੀ ਹੁਣ ਥੋੜ੍ਹੀ ਵਾਢੀ ਮੰਡੀ 'ਚ ਆਉਣ ਲੱਗ ਗਈ, ਉਹ ਕਿੱਥੇ ਸਟੋਰ ਹੋਊਗੀ? ਕਿਉਂਕਿ ਸਟੋਰ ਤਾਂ ਪਹਿਲਾਂ ਹੀ ਸਾਡੇ ਭਰੇ ਨੇ। ਅਗਰ ਟ੍ਰੇਨਾਂ ਨੂੰ ਤੁਸੀਂ ਜਾਣਦੇ ਹੋਗੇ ਕਿ ਫਿਰ ਅਸੀਂ ਖਾਲੀ ਕੈਸੇ ਕਰਾਂਗੇ ਸਟੋਰਾਂ ਨੂੰ? ਤੋ ਇਹ ਸਾਰੀਆਂ ਚੀਜ਼ਾਂ ਸਮ ਕਿਸਾਨੀ ਦੇ ਨਾਲ ਸੰਬੰਧਿਤ ਨੇ ਔਰ ਮੈਂ ਸਮਝਦਾ ਸੀ ਕਿ ਸੈਂਟਰ ਵਾਲੇ ਬਹਿ ਕੇ ਇਹਨਾਂ ਨਾਲ ਕੋਈ ਗੱਲ ਕਰਨਗੇ। ਫਿਰ ਵੀ ਅਸੀਂ ਮੈਂ ਆਸ ਕਰਦਾ ਕਿ ਪੰਜਾਬ ਦਾ ਭਵਿੱਖ ਨੂੰ ਮੁੱਖ ਰੱਖਦੇ ਹੋਏ ਸਾਡੇ ਕਿਸਾਨ ਯੂਨੀਅਨ ਵੀ ਇਹ ਗੱਲਾਂ ਨੂੰ ਆਪਣੇ ਤੌਰ ਤੇ ਦੇਖਣਗੇ ਤਾਂ ਕਿ ਅਸੀਂ ਕੋਈ ਪੰਜਾਬ ਦਾ ਕੋਈ ਹੱਲ ਚੰਗੀ ਤਰ੍ਹਾਂ ਕੱਢ ਸਕੀਏ।
ਸੀਐਮ ਕੈਪਟਨ ਮੁਤਾਬਕ ਪੰਜਾਬ ਦੇ ਕਿਸਾਨਾਂ ਕੋਲ ਯੂਰੀਆ ਦੀ ਕਿੱਲਤ ਪੈਦਾ ਹੋ ਸਕਦੀ ਹੈ। ਝੋਨੇ ਦੀ ਸੰਭਾਲ ਬਾਅਦ ਕਣਕ ਦੀ ਬਿਜਾਈ ਸ਼ੁਰੂ ਹੋਣ ਵਾਲੀ ਹੈ।
ਤੁਸੀਂ ਇਹਦੇ ਵਿੱਚ ਆਪਣੇ ਹੁਣ ਤੁਹਾਡੇ ਕੋਲ ਯੂਰੀਆ ਨਹੀਂ ਹੈ, ਸਾਡੇ ਕੋਲ ਦਸ ਪਰਸੈਂਟ ਯੂਰੀਆ, ਜਿੰਨੀ ਤੁਹਾਨੂੰ ਕਣਕ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ, ਕਿੱਥੋਂ ਲਿਆਉਂਗੇ ਤੁਸੀਂ ਯੂਰੀਆ? ਟ੍ਰੇਨ ਹੀ ਲਿਆਉਂਦੇ ਨੇ। ਫਿਰ ਤੁਹਾਡੀ ਜਿਹੜੀ ਆਪਣੀ ਸਟੋਰੇਜ ਸਾਡਾ ਅੱਜ ਸਟੋਰਾਂ ਦੇ ਵਿੱਚ ਪਿਆ, ਅਗਰ ਉਹਨੂੰ ਅਸੀਂ ਖਾਲੀ ਨਹੀਂ ਕਰਾਂਗੇ ਔਰ ਭੇਜਾਂਗੇ ਨਹੀਂ ਟ੍ਰੇਨਾਂ ਦੇ ਰਾਹੀਂ, ਤਾਂ ਫਿਰ ਉੱਥੇ ਟ੍ਰੇਨਾਂ ਇਹ ਥੋੜ੍ਹੀ ਜਿਹੜੀ ਹੁਣ ਮੰਡੀਆਂ ਦੇ ਵਿੱਚ ਆਉਂਦੇ ਆ ਰਿਹਾ ਆਪਣੀ ਆਪਣਾ ਝੋਨਾ ਆ ਰਿਹਾ ਜਾਂ ਬਾਸਮਤੀ ਆ ਰਿਹਾ, ਜਿਹੜਾ ਬਾਸਮਤੀ ਤਾਂ ਚਲੋ ਪ੍ਰਾਈਵੇਟ ਲੋਕਾਂ ਕੋਲ ਜਾ ਰਹੀ ਹੈ, ਲੇਕਿਨ ਝੋਨਾ ਕਿੱਥੇ ਰੱਖਾਂਗੇ ਅਸੀਂ? ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ ਕਿ ਅਸੀਂ ਇਹਦਾ ਇਹ ਬੜੀ ਗੰਭੀਰਤਾ ਨਾਲ ਸੋਚਣੀਆਂ ਪੈਣਗੀਆਂ ਤਾਂ ਕਿ ਇਹ ਆਪਣਾ ਨੁਕਸਾਨ ਪੰਜਾਬ ਦਾ ਬਹੁਤ ਹੋ ਜਾਵੇ ਇਹਦੇ ਨਾਲ।
ਇਹਨਾਂ ਹਾਲਾਤਾਂ 'ਚ ਪੰਜਾਬ ਨੂੰ ਵੱਡੇ ਨੁਕਸਾਨ ਦਾ ਖਦਸ਼ਾ ਹੈ। ਹਾਲਾਤ ਬਦ ਤੋਂ ਬਦਤਰ ਬਣ ਸਕਦੇ ਨੇ।
ਜੋ ਕੀਤਾ ਉਹ ਪਾਰਲੀਮੈਂਟ ਨੇ ਕਰਤਾ, ਉਹਨਾਂ ਨੇ ਸਾਡੇ ਨਵੇਂ ਕਾਨੂੰਨ ਬਣਾ ਦਿੱਤੇ। ਹੁਣ ਅਸੀਂ ਇਸੀ ਵਾਸਤੇ ਅਸੈਂਬਲੀ ਬਣਾਈ ਹੈ, ਇਸੀ ਵਾਸਤੇ ਅਸੀਂ ਦੇਖ ਰਹੇ ਹਾਂ ਕਿ ਕੋਰਟਸ ਦੇ ਵਿੱਚ ਅਸੀਂ ਕੈਸੇ ਜਾਈਏ, ਹਾਈ ਕੋਰਟ 'ਚ ਜਾਈਏ, ਸੁਪਰੀਮ ਕੋਰਟ ਜਾਈਏ। ਸਾਡੇ ਵੱਡੇ ਵੱਡੇ ਵਕੀਲਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਔਰ ਮੈਂ ਆਸ ਕਰਦਾ ਕਿ ਅਸੀਂ ਕੋਈ ਨਾ ਕੋਈ ਇਹਦੇ ਹੱਲ ਭਾਲਾਂਗੇ ਜਿਹਨੂੰ ਜਿਹਨੂੰ ਸਾਹਮਣੇ ਰੱਖ ਕੇ ਅਸੀਂ ਕੋਰਟ ਅਦਾਲਤਾਂ ਵਿੱਚ ਜਾ ਸਕੀਏ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਬਚਾ ਸਕੀਏ। ਪੰਜਾਬ ਪੰਜਾਬ ਤਾਂ ਛੋਟਾ ਜਿਹਾ ਦੋ ਫੀਸਦੀ ਹਿੰਦੁਸਤਾਨ ਦੀ ਧਰਤੀ ਹੈ, ਲੇਕਿਨ ਅਸੀਂ ਤਾਂ ਤਕਰੀਬਨ ਪੰਜਾਹ ਪਰਸੈਂਟ ਅੰਨ ਦਾ ਭੰਡਾਰ ਭਰਦੇ ਸੀ ਪੰਜਾਬ, ਕਿਉਂਕਿ ਹੋਰ ਸੂਬਿਆਂ ਦੇ ਵਿੱਚ ਹੋਣ ਲੱਗ ਗਿਆ, ਹੁਣ ਇਸ ਸਰਕਾਰ ਨੂੰ ਸਾਡੀ ਲੋੜ ਨਹੀਂ। ਤਾਂ ਇਸ ਕਰਕੇ ਅਸੀਂ ਆਪਣੇ ਕਿਸਾਨੀ ਨੂੰ ਬਚਾਉਣ ਵਾਸਤੇ ਇਹ ਕਦਮ ਹੁਣ ਚੱਕ ਰਹੇ ਹਾਂ। ਦੇਖਦੇ ਹਾਂ ਹੁਣ ਜਦ ਅਸੀਂ ਉੱਨੀ ਤਰੀਕ ਨੂੰ ਅਸੈਂਬਲੀ ਚ ਆਵਾਂਗੇ, ਉਸ ਤੋਂ ਬਾਅਦ ਫਿਰ ਨਾਲ ਦੇ ਨਾਲ ਹੀ ਸਾਡੀ ਇਹ ਵੀ ਗੱਲ ਚੱਲ ਰਹੀ ਹੈ ਕਿ ਕੈਸੇ ਅਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਵਿੱਚ ਜਾਈਏ।
ਪੰਜਾਬ ਭਰ ਵਿੱਚ ਖੇਤੀ ਕਾਨੂੰਨ ਖਿਲਾਫ ਕਿਸਾਨ ਰੇਲ ਪਟੜੀਆਂ ਤੋਂ ਲੈ ਕੇ toll plazas ਸਣੇ ਕਾਰਪੋਰੇਟ ਘਰਾਣਿਆਂ ਦੇ ਮਾਲ ਅਤੇ ਪੰਪ ਬਾਹਰ ਡਟੇ ਹੋਏ ਨੇ। ਹਾਲਾਂਕਿ ਸੜਕੀ ਆਵਾਜਾਈ ਚੱਲ ਰਹੀ ਹੈ, ਪਰ ਰੇਲ ਆਵਾਜਾਈ ਬੰਦ ਹੋਣ ਕਾਰਨ ਕੋਲੇ ਤੋਂ ਲੈ ਕੇ ਯੂਰੀਆ ਸਣੇ ਕਈ ਉਤਪਾਦ ਦੀ ਪੰਜਾਬ 'ਚ ਕਮੀ ਰੜਕ ਰਹੀ ਹੈ। ਅਜਿਹੇ 'ਚ ਸਭ ਦੀ ਨਜ਼ਰ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਉੱਤੇ ਹੋਵੇਗੀ। ਆਖਿਰ ਕੈਪਟਨ ਸਰਕਾਰ ਖੇਤੀ ਕਾਨੂੰਨ ਖਿਲਾਫ ਕਿਹੋ ਜਿਹਾ ਬਿੱਲ ਲੈ ਕੇ ਆਉਂਦੀ ਹੈ, ਉਸ ਨਾਲ ਕਿਸਾਨ ਕਿੰਨਾ ਸੰਤੁਸ਼ਟ ਹੋਣਗੇ ਅਤੇ ਅੰਦੋਲਨ ਦਾ ਅਗਲਾ ਰੂਪ ਕੀ ਹੋਵੇਗਾ। ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ ਤੇ ਬ੍ਰੇਕ ਤੋਂ ਬਾਅਦ ਕਿਸਾਨਾਂ ਨੂੰ ਸੁਣਾਂਗੇ ਆਖਿਰ ਉਹ ਸਰਕਾਰ ਦੇ ਖਦਸ਼ਿਆਂ ਬਾਰੇ ਕੀ ਰਾਏ ਰੱਖਦੇ ਨੇ। ਖੇਤੀ ਕਾਨੂੰਨ ਦੇ ਖਿਲਾਫ ਕਿਸਾਨ ਅੰਦੋਲਨ ਦੇ ਵਿੱਚ ਮੁੱਖ ਮੰਤਰੀ Captain Amarinder ਸਿੰਘ ਨੇ ਬਿਜਲੀ ਸੰਕਟ ਤੋਂ ਲੈ ਕੇ ਕਈ ਖਦਸ਼ੇ ਜਤਾਏ ਨੇ। ਕਿਸਾਨ ਜਥੇਬੰਦੀਆਂ ਸਰਕਾਰ ਦੇ ਇਸ ਬਿਆਨ ਨੂੰ ਕਿਵੇਂ ਲੈ ਰਹੀਆਂ ਨੇ, ਅੰਮ੍ਰਿਤਸਰ ਅਤੇ ਬਰਨਾਲਾ ਤੋਂ ਕਿਸਾਨ ਲੀਡਰਾਂ ਦੀ ਰਾਏ ਜਾਣਦੇ ਹਾਂ।
ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕੈਪਟਨ ਬਾਦਲ ਮੋਦੀ ਮੁਰਦਾਬਾਦ, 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 ਮੁਰਦਾਬਾਦ।
ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਖੇਤੀ ਕਾਨੂੰਨ ਖਿਲਾਫ ਦੇਵੀਦਾਸਪੁਰਾ ਰੇਲਵੇ ਟਰੈਕ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ 'ਚ ਅੰਦੋਲਨ ਅੱਗੇ ਵਧਾਇਆ ਜਾ ਰਿਹਾ ਹੈ।
ਮੋਦੀ ਬਿਜਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਵੱਲੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਦੇਵੀਦਾਸਪੁਰਾ ਵਿਖੇ ਰੇਲਵੇ ਟਰੈਕ ਤੇ ਜੋ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਇਹ ਤੇਈਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ। ਕਿਸਾਨ ਲਗਾਤਾਰ ਡਟੇ ਹੋਏ ਨੇ, ਪਰ ਇਸ ਸਭ ਦੇ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ Captain Amarinder ਸਿੰਘ ਦਾ ਕੱਲ ਬਿਆਨ ਆਇਆ ਕਿ ਪੰਜਾਬ ਦੇ ਵਿੱਚ ਕੋਲੇ ਦੀ ਕਮੀ ਹੋ ਰਹੀ ਹੈ, ਯੂਰੀਆ ਦੀ ਮੁਸ਼ਕਲ ਆਏਗੀ ਤੇ ਕਿਸਾਨਾਂ ਦੀ ਜਿਹੜੀ ਫਸਲ ਹੈ ਇਸ ਨੂੰ ਵੀ ਭੇਜਣ ਦੇ ਜਿਹੜੇ ਪ੍ਰਬੰਧ ਨੇ ਉਹ ਮੁਸ਼ਕਲ ਹੋ ਰਹੀ ਹੈ, ਤੇ ਕਿਸਾਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਰੇਲਵੇ ਟਰੈਕ ਤੇ ਜਿਹੜੇ ਧਰਨੇ ਨੇ ਉਹ ਖਾਲੀ ਕਰ ਦੇਣੇ ਚਾਹੀਦੇ ਨੇ। ਤਾਂ
ਪਰ ਕਿਸਾਨ ਲੀਡਰਾਂ ਦਾ ਇਲਜ਼ਾਮ ਹੈ ਕਿ ਮੁੱਖ ਮੰਤਰੀ Captain Amarinder ਸਿੰਘ ਸੂਬੇ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਮੁੱਖ ਮੰਤਰੀ ਦੇ ਦਾਅਵਿਆਂ 'ਚ ਸੱਚਾਈ ਨਹੀਂ ਹੈ।
ਅਗਰ ਆਪਾਂ ਟ੍ਰੇਨਾਂ ਤੇ ਬੈਠਾਂਗੇ, ਕੋਲਾ ਨਹੀਂ ਆਊਗਾ। ਕੋਲਾ ਨਹੀਂ ਆਊਗਾ ਤਾਂ ਸਾਡੇ ਜਿਹੜੇ ਬਿਜਲੀ ਬੰਦ ਹੋ ਜਾਣੀ ਹੈ।
ਕੁਝ ਹੋ ਸਕਦੀ ਦਿੱਕਤ, ਸਾਰੀ ਨਹੀਂ ਹੈਗੀ, ਪਰ ਮੈਂ ਨਾ ਵੀ ਅਸੀਂ ਜੋ ਜੋ ਕੁਝ ਕੈਪਟਨ ਸਾਹਿਬ ਕਹਿ ਰਹੇ ਆ, ਉਹਨੂੰ ਬੜੀ ਉਹਨਾਂ ਗੱਲਾਂ ਨੂੰ ਵਿਚਾਰ ਵੀ ਰਹੇ ਆ, ਸਮਝ ਵੀ ਰਹੇ ਆ, ਪਰ ਜਿੰਨੀ ਉਹ ਪੇਸ਼ਕਾਰੀ ਦੇ ਵਿੱਚ ਗੱਲਾਂ ਵੱਧ ਕੇ ਵਧਾ ਕੇ ਕਹਿ ਰਹੇ, ਉਨੀ ਹੈ ਨੀਗੀ। ਅਸਲ ਵਿੱਚ ਮਸਲਾ ਨਹੀਂ ਹੈਗਾ ਐਡਾ, ਥੋੜਾ ਬਹੁਤਾ ਹੋ ਸਕਦਾ। ਹੁਣ ਵੱਡੇ ਦੇਸ਼ ਲੈਵਲ ਚਲੋ ਕਿਸਾਨ ਰੇਲ ਟਰੈਕ ਤੇ ਬੈਠੇ, ਕੀ ਉਹਨਾਂ ਦੇ ਨਿੱਜੀ ਇਹ ਨਿੱਜੀ ਕੋਈ ਰੌਲਾ ਵਾ? ਇਹ ਤੇ ਪੰਜਾਬ ਦੀ ਤੇ ਦੇਸ਼ ਦੀ ਲੜਾਈ ਹੈ, ਕਿਸਾਨੀ ਦੀ ਲੜਾਈ ਹੈ। ਤਾਂ ਸਾਡੇ ਜਨਤਕ ਜਨਤਕ ਮਫਾਦ ਆ, ਪਬਲਿਕ ਇੰਟਰਸਟ 'ਚ ਬੈਠੇ ਆ, ਨਿੱਜੀ ਕੋਈ ਨਹੀਂ ਹੈਗਾ। ਕੈਪਟਨ ਸਾਹਿਬ ਵੀ ਆਪਣੇ ਤੌਰ ਤੇ ਲੜਦੇ ਨੇ, ਉਹ ਵੀ ਰੈਲੀਆਂ ਕਰਦੇ ਨੇ। ਹੁਣ ਜਦੋਂ ਤੁਸੀਂ ਆਪ ਦਾ ਪ੍ਰੋਗਰਾਮ ਕਰੋ ਤਾਂ ਉਹਦੇ 'ਚ ਕੋਈ ਕਮੀ ਨਹੀਂ, ਜਦੋਂ ਅਸੀਂ ਇਹੀ ਕੰਮ ਕਰੀਏ ਤੇ ਸਾਡੇ ਕੰਮ ਕੰਮ 'ਚ ਕਮੀ ਦਿਖਦੀ ਹੈ। ਸੋ ਇਹ ਇਹ ਗੱਲਾਂ ਉਹਨਾਂ ਦੀਆਂ ਹਕੀਕਤ ਨਾਲ ਸੰਬੰਧ ਨਹੀਂ ਰੱਖਦੀਆਂ।
ਇਹ ਇੰਨਾ ਇਹ ਇਹਨਾਂ ਨੂੰ ਇੰਨਾ ਰੇਲਾਂ ਦਾ ਬੰਦ ਹੈਗਾ ਤੇ ਫਿਰ ਕਿਸਾਨਾਂ ਦੇ ਮਸਲੇ ਜਿਹੜੇ ਹੱਲ ਕਰਵਾ ਦੇਣੇ ਚਾਹੀਦੇ ਆ। ਕਿਸਾਨ ਅੱਜ ਤੇਈ ਦਿਨ ਹੋ ਗਏ ਰੇਲਾਂ ਦੇ ਉੱਤੇ ਬਹਿ ਕੇ ਤਾਂ ਆਪਣਾ ਸੰਘਰਸ਼ ਜਿਹੜਾ ਉਹ ਲੜ ਰਹੇ ਆ, ਪਰ ਸਰਕਾਰ ਨੂੰ ਇਹਦੇ ਵਾਸਤੇ ਕੋਈ ਵੀ ਜਿਹੜੀ ਚਿੰਤਾ ਨਹੀਂ ਨਜ਼ਰ ਆ ਰਹੀ। ਸਿਰਫ ਇਹ ਆ ਰਹੀ ਵੀ ਰੇਲਾਂ ਬੰਦ ਆ ਤੇ ਇੱਕ ਬਲੈਕ ਆਊਟ ਹੋ ਜਾਊਗਾ। ਕੋਈ ਬਲੈਕ ਆਊਟ ਨਹੀਂ ਹੋਣਾ, ਬਿਜਲੀ ਵਾਧੂ ਆ, ਕੋਲਾ ਸਾਰਾ ਕੁਝ ਵਾਧੂ ਆ, ਸਾਧਨ ਸਾਰੇ ਮੁਹੱਈਆ ਵਾ। ਸਿਰਫ ਤੇ ਸਿਰਫ ਇੱਕ ਕਿਸਾਨਾਂ ਦੇ ਘੋਲ ਨੂੰ ਤਾਰਪੀਡੋ ਕਰਨ ਦੀ ਜਿਹੜੀ ਆ ਕੈਪਟਨ ਸਰਕਾਰ ਕੋਸ਼ਿਸ਼ ਕਰ ਰਹੀ ਆ। ਕੇਂਦਰ ਸਰਕਾਰ ਨਾਲ ਰਲੀ ਹੋਈ ਆ, ਕਦੀ ਹਾਈ ਕੋਰਟ ਜਾ ਕੇ ਤੇ ਰਿਟ ਪਾਉਂਦੀ, ਕਦੀ ਕੁਛ ਕਰਦੀ ਆ, ਜਿਹੜਾ ਬਿਲਕੁਲ ਉਹ ਕਿਸਾਨਾਂ ਦੇ ਵਿਰੋਧ 'ਚ ਆ। ਦੂਜੇ ਬੰਨੇ ਕਿਸਾਨਾਂ ਦੇ ਹੱਕ 'ਚ ਕਹਿ ਕੇ ਇਹ ਵਾਅਦਾ ਕੀਤਾ ਜਾਂਦਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਅਸੀਂ ਉੱਨੀ ਤਰੀਕ ਨੂੰ ਇਜਲਾਸ ਸੱਦਿਆ ਵਾ, ਉਹਦੇ 'ਚ ਇਹ ਰੱਦ ਕਰਨ ਵਾਸਤੇ ਜਿਹੜਾ ਵਾ ਅਸੀਂ ਮਤਾ ਪਾਵਾਂਗੇ, ਅਸੀਂ ਕਾਨੂੰਨ ਲਿਆਵਾਂਗੇ, ਤੇ ਦੂਜੇ ਬੰਨੇ ਹਾਈ ਕੋਰਟ ਜਾ ਰਹੇ ਆ। ਇਹ ਕਿਤੇ ਨਾ ਕਿਤੇ ਜਿਹੜੀ ਆ ਇਹ ਕੇਂਦਰ ਸਰਕਾਰ ਦੀ ਮਿਲੀ ਭੁਗਤਣਾ ਜਿਹੜੀ ਆ ਰਲੀ ਹੋਈ ਸਾਨੂੰ ਜਾਪਦੀ ਆ, ਜਿਹੜਾ ਕਿ ਬਿਲਕੁਲ ਅਸੀਂ ਇਹਦੀ ਨਿੰਦਾ ਕਰਦੇ ਹਾਂ।
ਕਿਸਾਨਾਂ ਦਾ ਤਰਕ ਹੈ ਕਿ ਜੇਕਰ ਸੱਚਮੁੱਚ ਕੋਲਾ ਖਤਮ ਹੋ ਰਿਹਾ ਹੈ, ਘਾਟ ਰੜਕ ਰਹੀ ਹੈ, ਤਾਂ ਪਹਿਲਾਂ ਕਿਉਂ ਨਹੀਂ ਤਿਆਰੀ ਕੀਤੀ ਗਈ?
ਅਸਲੀਅਤ ਇਹ ਹੈ ਕਿ ਸਾਡੀ ਲਹਿਰਾ ਮੁਹੱਬਤ ਹੁਣ ਤਕਰੀਬਨ ਬੰਦ ਹੋਣ ਤੇ ਆ ਗਈ। ਸਾਡੀ ਜਿਹੜੀ ਉੱਥੇ ਜੀਵੀਕੇ ਦੀ ਸੀਗੀ ਆਪਣੇ ਤਰਨ ਤਾਰਨ ਦੇ ਕੋਲ, ਉੱਥੇ ਉਹ ਬੰਦ ਹੋ ਗਈ ਹੈ ਯੂਨਿਟ। ਦੋ ਸਾਡੇ ਯੂਨਿਟ ਰਹਿ ਗਏ ਨੇ, ਕਿਸੇ ਦੇ ਕੋਲ ਇੱਕ ਇੱਕ ਦਿਨ ਦਾ ਕੋਲਾ ਹੈ, ਕਿਸੇ ਦੇ ਚਾਰ ਦਿਨ ਦਾ ਕੋਲਾ ਹੈ।
ਨਾਲੇ ਇੱਕ ਕੈਪਟਨ ਸਾਹਿਬ ਇਹ ਗੱਲ ਦਾ ਜਵਾਬ ਨਹੀਂ ਦਿੰਦੇ। ਅਸੀਂ ਤਾਂ ਕਹਿੰਦੇ ਇਸ ਗੱਲ ਦਾ ਜਵਾਬ ਦਿਓ ਕੈਪਟਨ ਸਾਹਿਬ ਵੀ ਇੱਕ ਮਹੀਨੇ ਦਾ ਅਸੂਲ ਕਹਿੰਦਾ ਪਾਵਰਕਾਮ ਦਾ ਵੀ ਇੱਕ ਮਹੀਨਾ ਕੋਲਾ ਰੱਖਣਾ ਹੁੰਦਾ, ਤੇ ਸਾਂਝੇ ਅੰਦੋਲਨ ਨੂੰ ਤੇ ਅੱਜ ਸੋਲ੍ਹਵਾਂ ਦਿਨ ਹੋਇਆ, ਤੇ ਤੁਹਾਡਾ ਮਹੀਨੇ ਤੋਂ ਪਹਿਲਾਂ ਚੌਦਾਂ ਦਿਨ ਦਾ ਤਾਂ ਹਜੇ ਵੀ ਕਾਨੂੰਨ ਮੁਤਾਬਕ ਪਿਆ ਜਾਣਾ ਚਾਹੀਦਾ।
ਔਰ ਦੂਜੀ ਗੱਲ ਰਹੀ ਮੁੱਖ ਮੰਤਰੀ ਵੱਲੋਂ ਜਿਹੜਾ ਇਹ ਬਾਰ-ਬਾਰ ਇਹ ਕਹਿ ਕੇ ਕਿਸਾਨਾਂ ਦੇ ਘੋਲ ਨੂੰ ਜਿਹੜਾ ਵਾ ਉਹ ਢਾਹ ਲਾਉਣ ਦੀ ਗੱਲ ਕੀਤੀ ਜਾ ਰਹੀ ਆ ਵੀ ਰੇਲਾਂ ਬੰਦ ਨੇ, ਕੋਲਾ ਖਤਮ ਹੋ ਜਾਊਗਾ, ਝੋਨੇ ਦੀ ਜੇ ਲਿਫਟਿੰਗ ਦਾ ਵਾ, ਦੂਜਾ ਬਾਰਦਾਨੇ ਦੀ ਆ ਜਾਂ ਹੋਰ ਕੋਈ ਚੀਜ਼ਾਂ ਲਿਆਉਣ ਦੀ, ਖਾਦ ਦੀ ਜਿਹੜੀ ਆ ਬਾਰ-ਬਾਰ ਕਹਿ ਕੇ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੇ ਵੀ ਜਿਹੜਾ ਵਾ ਥਰਮਲ ਪਲਾਂਟਾਂ ਦੇ ਵਿੱਚ ਇੱਕ ਕਾਨੂੰਨ ਮੁਤਾਬਕ ਆ ਵੀ ਇੱਕ ਮਹੀਨੇ ਦਾ ਕੋਲਾ ਜਿਹੜਾ ਉੱਥੇ ਰਹਿਣਾ ਚਾਹੀਦਾ ਵਾ, ਤੇ ਕੋਲਾ ਅਜੇ ਸਾਰਾ ਕੁਝ ਹੈਗਾ ਵਾ, ਕਦੀ ਵੀ ਮੁੱਕਦਾ ਨਹੀਂ। ਬਾਕੀ ਜੇ ਅਜੇ ਵੀ ਇਹਨਾਂ ਨੂੰ ਘਾਟ ਜਾਪਦੀ ਜਾਂ ਕੁਝ ਵੀ ਹੈਗਾ, ਸਾਰੀਆਂ ਸੜਕਾਂ ਜਿਹੜੀਆਂ ਵਾ ਉਹ ਆਵਾਜਾਈ ਚਾਲੂ ਆ, ਸੜਕਾਂ ਖੁੱਲੀਆਂ ਨੇ। ਇਹ ਟਰੱਕਾਂ ਰਾਹੀਂ ਜਾਂ ਹੋਰ ਸਾਧਨਾਂ ਰਾਹੀਂ ਜਿਹੜਾ ਵਾ ਉਹ ਬਾਰਦਾਨਾ, ਝੋਨੇ ਦੀ ਲਿਫਟਿੰਗ ਜਾਂ ਖਾਦਾਂ ਦਾ ਜੋ ਵੀ ਆਵਾਜਾਈ ਜਿਹੜੀ ਆਉਣੀ ਆ ਉਹਨਾਂ ਰਾਹੀਂ ਕਰ ਸਕਦੇ ਆ, ਆ ਜਾ ਸਕਦੀ ਆ।
ਕਿਸਾਨਾਂ ਨੇ ਸੀਐਮ ਕੈਪਟਨ ਦੇ ਉਸ ਦਾਅਵੇ ਨੂੰ ਖਾਰਜ ਕੀਤਾ ਹੈ, ਜਿਸ ਵਿੱਚ ਸਰਕਾਰ ਨੇ ਕਿਹਾ ਸੀ ਕਿ ਸਰਕਾਰ ਕੋਲ ਨੈਸ਼ਨਲ ਗ੍ਰਿਡ ਤੋਂ ਬਿਜਲੀ ਖਰੀਦਣ ਲਈ ਪੈਸੇ ਨਹੀਂ।
ਕਿ ਤੁਸੀਂ ਸੈਂਟਰਲ ਉੱਥੇ ਨੈਸ਼ਨਲ ਗ੍ਰਿਡ ਤੋਂ ਤੁਸੀਂ ਖਰੀਦ ਲਓ। ਕਿੰਨਾ ਅਸੀਂ ਖਰੀਦਾਂਗੇ ਨੈਸ਼ਨਲ ਗ੍ਰਿਡ ਤੋਂ ਔਰ ਕਿੱਥੋਂ ਪੈਸੇ ਆਉਣਗੇ ਉਹ ਗ੍ਰਿਡ ਤੋਂ ਲੈਣ ਵਾਸਤੇ, ਜਦ ਅਸੀਂ ਕੁਝ ਪੈਸੇ ਤਾਂ ਕਿਸਾਨਾਂ ਵਾਸਤੇ ਤਾਂ ਅਸੀਂ ਮੁਫਤ ਹੀ ਬਿਜਲੀ ਦੇ ਰਹੇ ਹਾਂ, ਤਾਂ ਫਿਰ ਪੈਸੇ ਕਿੱਥੋਂ ਆਉਣਗੇ ਤਾਂ ਕਿ ਅਸੀਂ ਨੈਸ਼ਨਲ ਗ੍ਰਿਡ ਤੋਂ ਖਰੀਦ ਸਕੀਏ?
ਕੈਪਟਨ ਸਾਹਿਬ ਦਾ ਲਗਾਤਾਰ ਬਿਆਨ ਜਾ ਰਿਹਾ, ਉਹਦੇ ਪਿੱਛੇ ਸਿਆਸੀ ਮਨਸ਼ੇ ਨੇ ਵੀ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਨਿਰਾਸ਼ਤਾ ਪੈਦਾ ਕੀਤੀ ਜਾ ਕੇ ਇੱਕ ਪੈਰਲਲ ਪੰਜਾਬ ਦੇ ਲੋਕ ਖੜੇ ਕੀਤੇ ਜਾਣ ਅੰਦੋਲਨ ਦੇ ਖਿਲਾਫ, ਵੀ ਇਹ ਤਾਂ ਨੁਕਸਾਨ ਕਰ ਰਹੇ ਸਾਡਾ ਜੀ, ਇਹ ਤਾਂ ਬਲੈਕ ਆਊਟ ਹੋ ਜੂ। ਸਾਡਾ ਕਹਿਣਾ ਵੀ ਸਾਰੇ ਥਰਮਲ ਪਲਾਂਟ ਗ੍ਰਿਡ ਫੇਲ ਹੋ ਜਾਣ, ਨੈਸ਼ਨਲ ਗ੍ਰਿਡ ਦੇ ਵਿੱਚ ਇੰਨੀ ਬਿਜਲੀ ਆ ਵੀ ਕਦੀ ਬਲੈਕ ਆਊਟ ਹੋ ਨਹੀਂ ਸਕਦਾ। ਇਹ ਸਿਰਫ ਗੁੰਮਰਾਹ ਕਰਨ ਵਾਲੀ ਗੱਲ ਹੈ।
ਵੇਖੋ ਜੀ, ਪ੍ਰਾਈਵੇਟ ਥਰਮਲ ਪਲਾਂਟਾਂ ਦੇ ਨਾਲ ਜਿਹੜੇ ਇਹਨਾਂ ਸਮਝੌਤੇ ਕੀਤੇ ਆ, ਉਹਨਾਂ ਨੂੰ ਇਹ ਇਹ ਰੱਦ ਵੀ ਕਰ ਸਕਦੇ ਆ, ਉਹਨਾਂ ਨੂੰ ਇਹ ਨੋਟਿਸ ਕੱਢ ਕੇ ਵੀ ਇਹ ਬਿਜਲੀ ਨਾ ਲੈਣ ਦਾ ਕਰ ਸਕਦੇ। ਤੇ ਕੇਂਦਰੀ ਪੂਲ ਦੇ ਵਿੱਚੋਂ ਤਿੰਨ ਪੌਣੇ ਤਿੰਨ ਰੁਪਈਏ ਬਿਜਲੀ ਮਿਲ ਸਕਦੀ ਆ, ਉਹਦੇ ਨਾਲ ਇਹ ਉਧਰ ਪੈਸੇ ਭਰ ਕੇ ਵੀ ਖਰੀਦ ਕੇ ਵੀ ਕਰੋੜਾਂ ਰੁਪਈਆ ਪੰਜਾਬ ਦਾ ਬਚਾ ਸਕਦੇ ਆ। ਇਹ ਇੱਕ ਸਿਰਫ ਸਾਜ਼ਿਸ਼ ਹੁੰਦੀ ਆ ਵੀ ਲੋਕਾਂ ਨੂੰ ਕਹਿਣਾ ਜੀ ਅਸੀਂ ਕਿੱਥੋਂ ਲਵਾਂਗੇ, ਸਾਡੇ ਕੋਲ ਪੈਸਾ ਨਹੀਂ ਹੈਗਾ, ਜਦ ਕਿ ਪੈਸਾ ਇਹਨਾਂ ਕੋਲ ਜਿਹੜਾ ਵਾ ਬਹੁਤ ਸਾਰਾ ਕੁਝ ਪਿਆ ਵਾ। ਜਦੋਂ ਪ੍ਰਾਈਵੇਟ ਕੰਪਨੀਆਂ ਨੂੰ ਦੇਣੇ ਆ ਸਮਝੌਤਿਆਂ ਤਹਿਤ, ਉਦੋਂ ਪੈਸੇ ਕਿੱਥੋਂ ਆਉਂਦੇ ਆ? ਜਿਵੇਂ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਜਿਹੜਾ ਵਾ ਪੱਚੀ ਸਾਲਾਂ ਵਾਸਤੇ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨਾਲ ਕੰਪਨੀਆਂ ਨਾਲ ਸਮਝੌਤੇ ਕੀਤੇ, ਜਿਹਦੇ ਤਹਿਤ ਪੌਣੇ ਆਪਣਾ ਇੱਕ ਲੱਖ ਪਚੱਤਰ ਹਜ਼ਾਰ ਰੁਪਈਆ ਰੋਜ਼ ਦਾ ਜਿਹੜਾ ਵਾ ਕੰਪਨੀਆਂ ਨੂੰ ਜਿਹੜਾ ਦਿੱਤਾ ਜਾ ਰਿਹਾ ਵਾ। ਜੇ ਉਹੀ ਡੱਕ ਲੈਣ ਤੇ ਇਧਰੋਂ ਸਸਤੀ ਬਿਜਲੀ ਲੈ ਕੇ ਤੇ ਫਿਰ ਵੀ ਪੰਜਾਬ ਦੇ ਖਜ਼ਾਨੇ 'ਚ ਕਰੋੜਾਂ ਰੁਪਈਏ ਬਚ ਸਕਦੇ ਆ, ਪਰ ਇਹ ਨਹੀਂ ਬਚਾਉਣਾ ਚਾਹੁੰਦੇ, ਕੰਪਨੀਆਂ ਨੂੰ ਲਟਾਉਣਾ ਚਾਹੁੰਦੇ ਆ, ਉਹਨਾਂ ਦੇ ਖਜ਼ਾਨੇ ਭਰਨੇ ਚਾਹੁੰਦੇ। ਤਾਂ ਕਰਕੇ ਇਹ ਇਹੋ ਜਿਹੇ ਜਿਹੜੇ ਬਹਾਨੇ ਬਣਾ ਕੇ ਤੇ ਲੋਕਾਂ ਨੂੰ ਜਿਹੜਾ ਵਾ ਇਹ ਇਹੋ ਜਿਹੇ ਬਿਆਨ ਦੇ ਕੇ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਕਿਸਾਨਾਂ ਨੇ ਸੀਐਮ ਦੇ ਉਸ ਦਾਅਵੇ ਨੂੰ ਵੀ ਹਾਸੋਹੀਣਾ ਦੱਸਿਆ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਯੂਰੀਆ ਦੀ ਕਮੀ ਆ ਸਕਦੀ ਹੈ, ਜਦਕਿ ਕਿਸਾਨਾਂ ਮੁਤਾਬਕ ਉਹਨਾਂ ਨੂੰ ਫਿਲਹਾਲ ਵੀਹ ਦਿਨ ਯੂਰੀਆ ਦੀ ਲੋੜ ਹੀ ਨਹੀਂ।
ਅਸੀਂ ਇਹਦੇ ਵਿੱਚ ਆਪਣੇ ਹੁਣ ਤੁਹਾਡੇ ਕੋਲ ਯੂਰੀਆ ਨਹੀਂ ਹੈ, ਸਾਡੇ ਕੋਲ ਦਸ ਪਰਸੈਂਟ ਯੂਰੀਆ, ਜਿੰਨੀ ਤੁਹਾਨੂੰ ਕਣਕ ਕਣਕ ਦੀ ਬਿਜਾਈ ਸ਼ੁਰੂ ਹੋ ਜਾਣੀ ਹੈ। ਕਿੱਥੋਂ ਲਿਆਉਂਗੇ ਤੁਸੀਂ ਯੂਰੀਆ? ਟ੍ਰੇਨ ਹੀ ਨਹੀਂ ਆਉਂਦੀ ਨੇ।
ਝੂਠਾ। ਜਿੰਨੀ ਖਾਦ ਡੀਏਪੀ ਚਾਹੀਦੀ ਆ ਉਹ ਬਾਜ਼ਾਰ 'ਚ ਅਵੇਲੇਬਲ ਹੈ, ਯੂਰੀਆ ਦੀ ਅਜੇ ਲੋੜ ਕੋਈ ਨਹੀਂ। ਯੂਰੀਆ ਪਹਿਲੇ ਪਾਣੀ ਤੋਂ ਬਾਅਦ ਬਾਅਦ 'ਚ ਪੈਂਦੀ ਹੁੰਦੀ ਆ, ਤੇ ਉਹਦੇ ਵਿੱਚ ਤਾਂ ਹਜੇ ਮਹੀਨਾ ਡੇਢ ਮਹੀਨਾ, ਜੇ ਬਿਜਾਈ ਹੋਣ ਤੋਂ ਬਾਅਦ ਪਹਿਲਾ ਪਾਣੀ ਦੇ ਲਾਗੇ ਕਿਸਾਨ ਖਾਦ ਪਾਉਂਦੇ ਨੇ ਜਾਂ ਪਹਿਲੋਂ ਜਾਂ ਲੇਟ, ਤੇ ਉਹਦੀ ਤਾਂ ਜੇ ਲੋੜ ਨਹੀਂ। ਜਿਹੜੀਆਂ ਗੱਲਾਂ ਕਹੀਆਂ ਜਾਣੀਆਂ ਕੋਈ ਇਹੋ ਜਿਹੀ ਨਹੀਂ ਹੈਗੀ, ਸਿਰਫ ਸਾਡੇ ਖਿਲਾਫ ਪ੍ਰਚਾਰ ਮਾਧਿਅਮਾਂ ਦਾ ਸਹਾਰਾ ਲਾ ਕੇ ਵਿਰੋਧ ਗੱਲ ਕੀਤੀ ਜਾ ਰਹੀ ਹੈ।
ਵੇਖੋ ਜੀ, ਖਾਦ ਪਹਿਲੀ ਗੱਲ ਜਿਹੜੀ ਸਬਜ਼ੀ ਵਾਲੇ ਇਲਾਕੇ ਆ, ਉਹਨਾਂ ਨੂੰ ਜਿੰਨੀ ਯੂਰੀਆ ਡੀਏਪੀ ਚਾਹੀਦੀ ਸੀ ਉਹ ਉਹਨਾਂ ਨੇ ਲੈ ਕੇ ਤੇ ਸਬਜ਼ੀਆਂ ਨੂੰ ਪਾ ਲਈ ਆ, ਵਰਤ ਲਈ ਆ। ਅਜੇ ਵੀ ਬਹੁਤ ਜ਼ਿਆਦਾ ਸਟਾਕ ਗੋਦਾਮ ਭਰੇ ਪਏ ਆ। ਤੇ ਬਾਕੀ ਕਣਕ ਦੀ ਗੱਲ ਰਹੀ, ਕਣਕ ਦੀ ਅਜੇ ਘੱਟੋ ਘੱਟ ਵੀਹ ਦਿਨਾਂ ਨੂੰ ਲੋੜ ਪੈਣੀ ਆ। ਤੇ ਰੇਲ ਗੱਡੀਆਂ ਚੰਡੀਗੜ੍ਹ ਤੱਕ ਲਿਆ ਕੇ ਬਾਈ ਰੋਡ ਜਿਹੜੀਆਂ ਵਾ ਇਹ ਜਿਹੜੀ ਖਾਦ ਆ ਉਹ ਕਿਸਾਨਾਂ ਤੱਕ ਜਿਹੜੀ ਆ ਦੁਕਾਨਾਂ ਤੱਕ ਪੁੱਜਦੀ ਹੋ ਸਕਦੀ ਆ, ਕੋਈ ਕਮੀ ਨਹੀਂ ਗੀ। ਇੱਕ ਸਿਰਫ ਬਹਾਨੇਬਾਜ਼ੀ ਜਿੰਨੀ ਮਰਜ਼ੀ ਕਰ ਲਓ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਤਰ੍ਹਾਂ ਬੀਕੇਯੂ ਉਗਰਾਹਾਂ ਨੇ ਵੀ ਕੈਪਟਨ ਦੇ ਦਾਅਵਿਆਂ ਅਤੇ ਖਦਸ਼ਿਆਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ।
ਦੇਖੋ, ਉਹਦਾ ਪ੍ਰਬੰਧ ਹੈ, ਇਹ ਕੋਲੇ ਦੀ ਘਾਟ ਹੈ। ਕੋਲੇ ਦੀ ਘਾਟ ਦਾ ਮਤਲਬ ਤਾਂ ਬਿਜਲੀ ਨਹੀਂ ਹੈ। ਬਿਜਲੀ ਦੀ ਕੋਈ ਗੱਲ ਹੋ ਸਕਦੀ ਹੈ, ਜਿਹੜੀ ਪਾਵਰ ਸੈਕਟਰੀ ਕਹਿ ਰਿਹਾ ਨਹੀਂ ਬਿਜਲੀ ਦੀ ਕੋਈ ਘਾਟ ਨਹੀਂ, ਦੂਜੇ ਸੂਬਿਆਂ ਤੋਂ ਵੀ ਲੈਂਦੇ ਨੇ। ਬਿਜਲੀ ਦੀ ਤਾਂ ਹੁਣ ਵੈਸੇ ਬਹੁਤੀ ਲੋੜ ਨਹੀਂ, ਉਹ ਦੂਜੇ ਸੂਬਿਆਂ ਤੋਂ ਲੈ ਸਕਦੇ ਨੇ। ਇਹ ਆਰਜੀ ਸਮੱਸਿਆ ਪੈਦਾ ਕੀਤੀ ਹੋਈ ਹੈ, ਇਹ ਕੋਈ ਗੱਲ ਨਹੀਂ ਹੈ ਜੀ। ਇਹ ਰੇਲਾਂ ਜਾਮ ਹੋਣ ਨਾਲ ਕਿਸੇ ਕਿਸਮ ਦੀ ਕੋਈ ਸਮੱਸਿਆ ਆਈ ਹੋਈ ਹੈ, ਇਹ ਕੋਈ ਸਮੱਸਿਆ ਨਹੀਂ ਹੈ। ਆਰਜੀ ਟੈਂਪਰੇਰੀ ਸਮੱਸਿਆ ਪੈਦਾ ਕਰਕੇ ਘੋਲ ਨੂੰ ਉਠਾਉਣ ਦਾ ਇੱਕ ਬਹਾਨਾ ਲੈ ਰਹੇ।
ਸਾਫ਼ ਹੈ, ਸਰਕਾਰ ਦੇ ਤੌਖਲਿਆਂ 'ਚ ਕਿਸਾਨ ਜਥੇਬੰਦੀਆਂ ਪਿੱਛੇ ਹਟਣ ਨੂੰ ਤਿਆਰ ਨਹੀਂ। ਇਹਨਾਂ ਹਾਲਾਤਾਂ 'ਚ ਫਿਲਹਾਲ ਕੋਈ ਹੱਲ ਨਹੀਂ ਵਿਖਾਈ ਦੇ ਰਿਹਾ। ਉਮੀਦ ਸਰਕਾਰ ਦੇ ਵਿਧਾਨ ਸਭਾ ਸੈਸ਼ਨ ਤੋਂ ਹੈ। ਹੁਣ ਰੁਕਦੇ ਇੱਕ ਹੋਰ ਬ੍ਰੇਕ ਲਈ ਤੇ ਬ੍ਰੇਕ ਤੋਂ ਬਾਅਦ ਕੈਪਟਨ ਦੇ ਬਿਆਨ ਤੇ ਹੋਰ ਹੀ ਸਿਆਸਤ ਨੂੰ ਜਾਣਾਂਗੇ। ਕਿਸਾਨ ਅੰਦੋਲਨ ਵਿੱਚ ਸੀਐਮ ਕੈਪਟਨ ਦੇ ਬਿਜਲੀ ਸੰਕਟ ਸਣੇ ਕਈ ਖਦਸ਼ਿਆਂ ਬਾਅਦ ਸਿਆਸਤ ਗਰਮ ਹੈ। ਹਾਲਾਂਕਿ ਕਿਸਾਨ ਅੰਦੋਲਨ ਦੀ ਤਰ੍ਹਾਂ ਸਿਆਸਤ ਪਹਿਲਾਂ ਹੀ ਭਖੀ ਹੋਈ ਹੈ, ਪਰ ਨਿਸ਼ਾਨੇ ਤੇ ਸਰਕਾਰ ਹੈ।
ਅਗਰ ਆਪਾਂ ਟ੍ਰੇਨਾਂ ਤੇ ਬੈਠਾਂਗੇ, ਕੋਲਾ ਨਹੀਂ ਆਊਗਾ। ਕੋਲਾ ਨਹੀਂ ਆਊਗਾ ਤਾਂ ਸਾਡੇ ਜਿਹੜੇ ਬਿਜਲੀ ਬੰਦ ਹੋ ਜਾਣੀ ਹੈ। ਅਸਲੀਅਤ ਇਹ ਹੈ ਕਿ ਸਾਡੀ ਲਹਿਰਾ ਮੁਹੱਬਤ ਹੁਣ ਤਕਰੀਬਨ ਬੰਦ ਹੋਣ ਤੇ ਆ ਗਈ। ਸਾਡੀ ਜਿਹੜੀ ਉੱਥੇ ਜੀਵੀਕੇ ਦੀ ਸੀਗੀ ਆਪਣੇ ਤਰਨ ਤਾਰਨ ਦੇ ਕੋਲ, ਉੱਥੇ ਉਹ ਬੰਦ ਹੋ ਗਈ ਹੈ ਯੂਨਿਟ। ਦੋ ਸਾਡੇ ਯੂਨਿਟ ਰਹਿ ਗਏ ਨੇ, ਕਿਸੇ ਦੇ ਕੋਲ ਇੱਕ ਇੱਕ ਦਿਨ ਦਾ ਕੋਲਾ ਹੈ, ਕਿਸੇ ਦੇ ਚਾਰ ਦਿਨ ਦਾ ਕੋਲਾ ਹੈ। ਕਿ ਤੁਸੀਂ ਸੈਂਟਰਲ ਉੱਥੇ ਨੈਸ਼ਨਲ ਗ੍ਰਿਡ ਤੋਂ ਤੁਸੀਂ ਖਰੀਦ ਲਓ, ਕਿੰਨਾ ਅਸੀਂ ਖਰੀਦਾਂਗੇ ਨੈਸ਼ਨਲ ਗ੍ਰਿਡ ਤੋਂ ਔਰ ਕਿੱਥੋਂ ਪੈਸੇ ਆਉਣਗੇ ਉਹ ਗ੍ਰਿਡ ਤੋਂ ਲੈਣ ਵਾਸਤੇ? ਜਦ ਅਸੀਂ ਕੁਝ ਪੈਸੇ ਤਾਂ ਕਿਸਾਨਾਂ ਵਾਸਤੇ ਤਾਂ ਅਸੀਂ ਮੁਫਤ ਹੀ ਬਿਜਲੀ ਦੇ ਰਹੇ ਹਾਂ, ਤਾਂ ਫਿਰ ਪੈਸੇ ਕਿੱਥੋਂ ਆਉਣਗੇ ਤਾਂ ਕਿ ਅਸੀਂ ਨੈਸ਼ਨਲ ਗ੍ਰਿਡ ਤੋਂ ਖਰੀਦ ਸਕੀਏ?
ਕਿਸਾਨ ਅੰਦੋਲਨ ਵਿੱਚ ਮੁੱਖ ਮੰਤਰੀ Captain Amarinder ਸਿੰਘ ਦੇ ਇਸ ਬਿਆਨ ਨੇ ਸੂਬੇ ਦੀ ਸਿਆਸਤ ਨੂੰ ਗਰਮਾ ਦਿੱਤਾ ਹੈ। ਵਿਰੋਧੀ ਪਾਰਟੀਆਂ ਸੀਐਮ ਕੈਪਟਨ ਨੂੰ ਹੀ ਘੇਰ ਰਹੀਆਂ ਨੇ।
ਦੇਖੋ, ਕੈਪਟਨ ਸਾਹਿਬ ਜਿਹੜੇ ਹੈਗੇ ਨੇ ਕਿ ਉਹ ਪੰਜਾਬ ਦੇ ਕਿਸਾਨ ਨੂੰ ਡੀਰੇਲ ਕਰਨਾ ਚਾਹੁੰਦੇ ਨੇ। ਪੰਜਾਬ ਦਾ ਸੰਘਰਸ਼ ਜਿਹੜਾ ਕਿਸਾਨ ਦਾ ਚੱਲ ਰਿਹਾ, ਉਹਨੂੰ ਜਿਹੜਾ ਹੈਗਾ ਪਟੜੀ ਤੋਂ ਲਾਹੁਣਾ ਚਾਹੁੰਦੇ ਨੇਗੇ, ਤਾਂ ਹੀ ਇਸ ਤਰ੍ਹਾਂ ਸਟੇਟਮੈਂਟ ਦਿੰਦੇ ਨੇਗੇ। ਬਾਰਾਂ ਦਿਨ ਦਾ ਕੋਲਾ ਤਾਂ ਡਾਇਰੈਕਟਰ ਕਹਿ ਰਿਹਾ ਹੈਗਾ ਕਿ ਬਾਰਾਂ ਦਿਨ ਦਾ ਕੋਲਾ ਪਿਆ ਹੈਗਾ। ਸੋ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਜਿਹੜਾ ਹੈਗਾ ਮੋਦੀ ਸਾਹਿਬ ਕੋਲ ਜਾਂਦਾ? ਕਿਉਂ ਨਹੀਂ ਜਾ ਕੇ ਮੋਦੀ ਸਾਹਿਬ ਨਾਲ ਗੱਲ ਕਰਦਾ ਕਿ ਪੰਜਾਬ ਦੇ ਕਿਸਾਨ ਸੜਕਾਂ ਤੇ ਨੇਗੇ? ਕਿਉਂ ਨਹੀਂ ਜਾ ਕੇ ਉਹਨਾਂ ਨੂੰ ਘੇਰਦੇ ਕਿ ਪੰਜਾਬ ਦਾ ਕਿਸਾਨ ਆਹ ਡਿਮਾਂਡ ਉਹਨਾਂ ਦੀ ਮੰਗ ਕਰਦਾ? ਪੰਜਾਬ ਦਾ ਮੁੱਖ ਮੰਤਰੀ ਕਿਸਾਨਾਂ ਨੂੰ ਤਾਂ ਕਹਿ ਰਿਹਾ ਹੈਗਾ, ਪਰ ਮੋਦੀ ਸਾਹਿਬ ਨੂੰ ਕਿਉਂ ਨਹੀਂ ਕਹਿੰਦਾ ਹੈਗਾ? ਸੋ ਇੱਥੋਂ ਪਤਾ ਲੱਗਦਾ ਕਿ ਕੈਪਟਨ ਸਾਹਿਬ ਮੋਦੀ ਸਾਹਿਬ ਤੋਂ ਡਰਦੇ ਨੇਗੇ। ਜੋ ਜਿਹੜੀ ਬੋਲੀ ਮੋਦੀ ਸਾਹਿਬ ਬੋਲਦੇ ਨੇ, ਉਹੀ ਬੋਲੀ ਜਿਹੜੀ ਆ ਦੂਜੇ ਸ਼ਬਦਾਂ ਦੇ ਵਿੱਚ ਕੈਪਟਨ ਸਾਹਿਬ ਬੋਲ ਰਹੇ ਨੇ।
ਇਸ ਸਭ ਵਿੱਚ ਬੀਜੇਪੀ ਕਾਫੀ ਹੱਦ ਤੱਕ ਸੀਐਮ ਦੇ ਬਿਆਨ ਨਾਲ ਸਹਿਮਤ ਹੈ, ਪਰ ਜ਼ਿੰਮੇਵਾਰ ਸਰਕਾਰ ਨੂੰ ਹੀ ਮੰਨਿਆ ਜਾ ਰਿਹਾ ਹੈ।
ਤੇ ਹੁਣ ਥਰਮਲ ਪਲਾਂਟ ਚੱਲਣ ਤੇ ਨਹੀਂ ਦੇ ਰਹੇ, ਰਸਤਾ ਰੋਕ ਕੇ ਬੈਠ ਗਏ ਤੇ ਕੋਲਾ ਹੀ ਨਹੀਂ ਆਊਗਾ, ਥਰਮਲ ਪਲਾਂਟ ਕਿੱਥੋਂ ਚੱਲਣਗੇ?
ਜਦ ਕੋਲਾ ਨਹੀਂ ਆਊਗਾ, ਤੇਲ ਨਹੀਂ ਆਊਗਾ, ਨਾ ਫਰਟੀਲਾਈਜ਼ਰ ਪਲਾਂਟ ਚੱਲਣੇ ਤੇ ਨਾ ਥਰਮਲ ਪਲਾਂਟ ਚੱਲਣੇ। ਇਹ ਆਪਣਾ ਨੁਕਸਾਨ ਕਰ, ਰੇਲ ਰੋਕਣ ਨਾਲ ਆਪਣਾ ਨੁਕਸਾਨ ਹੋ। ਤੀਸਰਾ ਨੁਕਸਾਨ ਕਿ ਜਦੋਂ ਜਿਹੜੀ ਫਸਲ ਇੱਥੇ ਗੋਡਾਊਨ 'ਚ ਪਈ ਹੈ, ਉਹ ਸਪੈਸ਼ਲ ਨਹੀਂ ਲਾ ਕੇ ਨਿਕਲਣਗੀਆਂ ਤੇ ਜਿਹੜਾ ਨਵਾਂ ਮਾਲ ਹੋਊਗਾ ਕਿੱਥੇ ਰੱਖਾਂਗੇ? ਸੋ ਇਹ ਸਮਝਾਉਣ ਦੀ ਲੋੜ ਹੈ ਕਿਸਾਨਾਂ ਨੂੰ। ਜਿਹੜੇ ਸਾਡੇ ਵਜ਼ੀਰਾਂ ਦੀ ਡਿਊਟੀਆਂ ਲੱਗੀਆਂ ਤੇ ਇਹੀ ਲੱਗੀਆਂ ਤੀਆਂ, ਉਹ ਲੜਨ ਵਾਸਤੇ ਨਹੀਂ ਆਏ ਤੇ ਕੋਈ ਫੌਜਾਂ ਲੈ ਕੇ ਨਹੀਂ ਆਏ ਤੇ ਉਹ ਕਿਸਾਨਾਂ ਦੇ, ਅਸੀਂ ਉਹਨਾਂ ਦੀ ਮੀਟਿੰਗਾਂ ਕਰਾ ਕੇ ਉੱਥੇ ਉਹਨਾਂ ਦੇ ਸਵਾਲ ਜਵਾਬ ਕਰਾ ਕੇ ਉਹਨਾਂ ਨੂੰ ਸਮਝਾਉਣਾ ਸੀ।
ਇਸ ਸਿਆਸਤ ਦਾ ਪਾਰਾ ਉਸ ਸਮੇਂ ਹੋਰ ਵੀ ਚੜ੍ਹੇਗਾ ਜਦੋਂ ਕਿਸਾਨ ਯੂਨੀਅਨ ਉਗਰਾਹਾਂ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਚੰਡੀਗੜ੍ਹ ਪਹੁੰਚਣ ਦੀ ਕੋਸ਼ਿਸ਼ ਕਰੇਗੀ।
ਅਸੀਂ ਸਾਰੇ ਪੰਜਾਬ ਦੇ ਵਿੱਚੋਂ ਇਕੱਠ ਕਰਾਂਗੇ। ਇਕੱਠ ਸਾਡੇ ਨਾਕੇ ਵੀ ਚੱਲਣਗੇ, ਜਿੱਥੇ ਨਾਕੇ ਸਾਡੇ ਚੱਲ ਰਹੇ ਨੇ ਉਹ ਨਾਕੇ ਵੀ ਚੱਲਦੇ ਰਹਿਣਗੇ, ਟੋਲ ਪਲਾਜ਼ਿਆਂ ਤੇ ਵੀ ਚੱਲਣਗੇ, ਪੈਟਰੋਲ ਪੰਪਾਂ ਤੇ ਵੀ ਚੱਲਣਗੇ। ਜਿਹੜੇ ਸਾਡੇ ਚੱਲਦੇ ਨੇ ਲਗਭਗ ਸੱਠ ਦੇ ਨੇੜੇ ਨਾਕੇ ਚੱਲਦੇ ਨੇ, ਉਹ ਨਾਕਿਆਂ ਤੋਂ ਵੀ ਅਸੀਂ ਗਿਣਤੀ ਨਹੀਂ ਘਟਣ ਦੇਣੀ। ਅਸੀਂ ਗਿਣਤੀ ਉੱਥੇ ਪੰਜ ਸੱਤ ਹਜ਼ਾਰ ਦੀ ਗਿਣਤੀ ਲੈ ਕੇ ਜਾਵਾਂਗੇ।
ਚੰਡੀਗੜ੍ਹ ਕਿੱਥੇ ਜਾਣਾ ਜੀ?
ਚੰਡੀਗੜ੍ਹ ਅਸੀਂ ਅਸੈਂਬਲੀ ਹਾਲ ਦੇ ਮੂਹਰੇ।
ਇਹਦਾ ਇੱਕ ਤਰ੍ਹਾਂ ਨਾਲ ਦੇਖੀਏ ਘਿਰਾਓ ਕੀਤਾ ਜਾਊ ਜਾਂ ਐਮਐਲਏ ਜਿਹੜੇ ਮੰਤਰੀ ਆਉਣਗੇ ਉਹਨਾਂ ਨਾਲ ਵੀ ਕੋਈ ਗੱਲਬਾਤ ਕੀਤੀ?
ਦੇਖੋ, ਘਿਰਾਓ ਨਹੀਂ ਕੀਤਾ ਜਾਊਗਾ। ਅਸੀਂ ਅੱਜ ਆਪਣੀ ਗੱਲ ਦੱਸਣ ਦੀ ਖਾਤਰ ਜਾਵਾਂਗੇ। ਸੈਸ਼ਨ ਚੱਲਦੇ ਸੈਸ਼ਨ ਦੇ ਵਿੱਚ ਅਸੈਂਬਲੀ ਹਾਲ ਦੇ ਮੂਹਰੇ ਜਾਵਾਂਗੇ।
ਸਾਫ਼ ਹੈ, ਖੇਤੀ ਕਾਨੂੰਨ ਖਿਲਾਫ ਕਿਸਾਨ ਸੰਘਰਸ਼ ਨੂੰ ਠੰਡਾ ਨਹੀਂ ਪੈਣ ਦੇਣਾ ਚਾਹੁੰਦੇ। ਨਜ਼ਰ ਉੱਨੀ ਅਕਤੂਬਰ ਦੇ ਪੰਜਾਬ ਵਿਧਾਨ ਸਭਾ ਸੈਸ਼ਨ ਉੱਤੇ ਹੈ। ਕੈਪਟਨ ਸਰਕਾਰ ਦਾ ਬਿੱਲ ਕਿਸਾਨਾਂ ਨੂੰ ਕਿੰਨਾ ਕਾਰਗਰ ਲੱਗਦਾ ਹੈ, ਇਹ ਦੱਸੇਗਾ ਕਿ ਕਿਸਾਨ ਅੰਦੋਲਨ ਕੀ ਰੁਖ ਲੈਂਦਾ ਹੈ। ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ A B P Sanjha.